ਬਾਈ ਕਈ ਵਾਰੀ ਨਾ ਰੋਡ ਤੇ ਵੀਅਰਡ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ। ਆ ਚੈੱਕ ਕਰੋ ਪੌੜੀ, ਇਹ ਲਾਈ ਕਿਹੜੀ ਜਗ੍ਹਾ ਹੋਊਗੀ? ਇੱਥੇ ਕੋਈ ਅਦ੍ਰਿਸ਼ਯ ਸ਼ਕਤੀ ਆ ਜਿਹੜੀ ਉੱਪਰ ਜਾਂਦੀ ਆ, ਹਨਾ?
ਕੇਬਲ ਦੀ ਤਾਰ ਅੜੀ।
ਕੀ ਕਹਿਣਾ ਤੁਹਾਡਾ?
ਇਹ ਭਰਾਵਾ ਜਾਂਦੀ ਕਿੱਧਰ ਨੂੰ ਪਈ ਹੈ?
ਕੇਬਲ ਦੀ ਤਾਰ ਵੀ ਨਹੀਂ ਕੀ ਭਰਾਵਾ, ਇਹ ਕਾਹਦੀ ਖੜੀ ਕੀਤੀ ਆ?
ਨਹੀਂ ਬੰਦਾ ਦੂਜੀ ਸਾਈਡ।
ਹੈਂ?
ਹੈਲੋ।
ਕਮਾਲ ਦੀ ਗੱਲ ਆ ਯਾਰ, ਆਹ ਤਾਂ ਹੈਰਾਨੀ ਵਾਲੀ ਗੱਲ ਆ ਬਾਈ। ਜੇ ਕਿਸੇ ਨੂੰ ਪਤਾ ਨਾ, ਮਾੜਾ ਕਮੈਂਟ ਹੀ ਦੱਸੋ ਯਾਰ, ਇਹ ਕਾਹਦੀ ਬਣਾਈ ਆ ਪੌੜੀ?
ਜਿਹੜਾ ਕੋਈ ਇੱਧਰ ਕੋਈ ਰਹਿੰਦਾ, ਉਹਨੂੰ ਦੇਖਦਾ ਵੀਡੀਓ, ਮਾੜਾ ਦੱਸ ਸਕਦਾ ਸਾਨੂੰ?
ਆਹੋ, ਦੱਸੇ ਯਾਰ, ਆਹ ਕਾਹਦੀ ਬਣਾਈ ਆ?
ਮਤਲਬ ਦੇਖ ਲੈ, ਸਿੱਧੀ ਆ ਕੋਈ।
ਸਿੱਧੀ ਖੜੀ ਆ ਉਹ ਉੱਪਰ, ਜਾਂ ਤੇ ਸਵਰਗ ਦੀ ਪੌੜੀ ਹੋਊਗੀ, ਇਦਾਂ ਦਾ ਸਿਸਟਮ ਹੋਊਗਾ ਕੁਛ ਹਨਾ, ਆਪਾਂ ਨੂੰ ਨਹੀਂ ਦਿਖਦੀ ਪਾਪੀਆਂ ਰੂਹਾਂ ਨੂੰ।
ਆਹੋ, ਆਪਾਂ ਤਾਂ ਹੈ ਹੀ ਪਾਪੀ ਭਰਾ।
ਹਾਂ, ਉਹ ਕਿੱਦਾਂ ਟੇਢਾ ਜਿਹਾ ਹੋ ਕੇ ਚਲਾਉਂਦਾ ਹਨਾ ਉਹਦੇ।
ਯਾਰ ਇਹਨਾਂ ਨੂੰ ਪੁੱਛੀਏ ਆਪਾਂ, ਉਹ ਭਾਈ ਪੌੜੀ ਦਾ ਕੀ ਸੀ?
ਯਾਰ ਬਾਈ ਗੱਲ ਹੈਗੀ ਇਦਾਂ, ਤੁਸੀਂ ਜਿਹੜੀ ਪਹਿਲੀ ਸਟੋਰੀ ਦੇਖੀ ਆ, ਇਹ ਕਿਉਰਿਓਸਿਟੀ ਯਾਰ ਮਨ 'ਚ ਪੈਦਾ ਹੋ ਗਈ ਆ ਭਾਈ ਦੇ। ਜੇ ਕੋਈ ਮੇਰਾ ਵੀਰ ਹਿਮਾਚਲ ਦਾ ਹੈਗਾ ਵਾ ਭਰਾਵਾ, ਦੱਸਿਓ ਜਰੂਰ ਇਹ ਕਾਹਤੇ ਖੜੀ ਕੀਤੀ ਹੋਈ ਆ, ਕੀ ਕਾਰਨ ਆ ਹਨਾ, ਇਹ ਪੌੜੀ ਕਾਹਦੀ ਖੜੀ ਕੀਤੀ ਹੋਈ ਆ?
ਲੱਗੀ ਯਾਰ।
ਕੋਈ ਮਤਲਬ ਰੱਬ ਨਾਲ ਕਨੈਕਟ ਹੁੰਦਾ ਵਾ ਬੰਦਾ ਹਨਾ, ਹੋਊਗਾ ਬਈ ਇਦਾਂ ਦਾ ਹਨਾ, ਤਾਂ ਨੂੰ ਜਾਂ ਤਾਂ ਹੋਵੇ ਬਨੇਰਾ ਲਾਗੇ ਬੰਨੇ, ਕੋਈ ਬਨੇਰਾ ਨਹੀਂ।
ਯਾਰ ਕੋਈ ਤਾਰ ਤੂਰ ਹੋਵੇ ਬੰਦਾ ਤਾਂ ਵੀ ਕਹਿੰਦਾ ਜਾਂ ਕੋਈ ਕੱਪੜੇ ਕੁਪੜੇ ਕੋਈ ਸੁੱਕਣੇ ਪਾਉਣ ਨੂੰ ਕੋਈ ਪਾਇਆ ਹੋਵੇ, ਜਾਂ ਦੂਜੀ ਸਾਈਡ ਵੀ ਲੱਗੀ ਹੋਵੇ ਤਾਂ ਵੀ ਬੰਦਾ ਕਵੇ।
ਤਾਰ ਵੀ ਨਹੀਂ ਹੈਗੀ।
ਇੱਕ ਸਾਈਡ ਲੱਗੀ ਹੋਈ, ਸਿੱਧੀ ਖੜੀ ਆ ਬਸ।
ਇਹ ਜਾਣ ਕੇ ਕਿਸੇ ਨੇ ਦੁਲੀਆ ਬਣਾਉਣ ਦਾ ਕਰਕੇ ਖੜੀ ਕਰਤੀ ਤੇ ਲੋਕੀ ਸੋਚਣਗੇ ਕਮਲੇ ਹਨਾ।
ਸੋਚੀ ਪਾਤਾ ਮੈਨੂੰ।
ਉਹੀ ਮੈਂ ਗੱਲ ਕਰਦਾ ਯਾਰ ਭਾਈ, ਇਹ ਪ੍ਰੋਬਲਮ ਦਾ ਹੱਲ ਕਰਨਾ ਵਾ, ਓਪੀ ਭਾਈ ਦੀ ਪ੍ਰੋਬਲਮ ਦਾ ਹੱਲ ਕਰਨਾ ਵਾ ਤੁਸੀਂ। 295 ਰੈਸਟੋਰੈਂਟ ਹੀ ਖੋਲਤਾ ਬਾਈ ਹੁਣਾਂ ਨੇ ਹਿਮਾਚਲ 'ਚ, ਗੱਲਬਾਤ ਓਕੇ ਕਰਾਤੀ। ਕਿਆ ਬਾਤ ਆ ਉਸਤਾਦ ਜੀ, ਬਹੁਤ ਕੁਝ ਖੱਟ ਕੇ ਗਿਆ ਤੂੰ ਸ਼ੇਰਾ। ਜੀ ਭਾਈ ਕਹਿੰਦੇ ਰੁਕੇ ਤੇ ਹੈਗੇ, ਉਹ ਖਾ ਹੀ ਲੈਨੇ ਆ। ਕੀ ਮੰਗਾਇਆ ਭਾਈ? ਲਾਈਟ ਜਿਹੀ ਚੀਜ਼, ਚਾਹ ਚੂ। ਮਤਲਬ ਡਰਾਈਵ 3 ਘੰਟੇ ਦੀ ਡਰਾਈਵ ਹੋ ਗਈ ਸਾਡੀ ਹਨਾ। ਛੋਟੀ ਜਿਹੀ ਇੱਕ ਹੋਰ ਬ੍ਰੇਕ ਲਈ ਆ ਚਾਹ ਦੀ।
ਹੋਟਲ ਜਾ ਕੇ ਖਾ ਲਾਂਗੇ।
ਚਾਹ ਬਿਸਕੁਟ ਵਗੈਰਾ ਭੇਜਤੇ ਭਾਈ ਹੁਣਾਂ ਨੇ। ਲੋ ਵੀ ਬਾਈ, ਚਿੱਟੇ ਕੱਪਾਂ 'ਚ ਚਾਹ ਆ ਗਈ ਹੈ। ਬਹੁਤ ਬਹੁਤ ਧੰਨਵਾਦ ਭਰਾ ਤੇਰਾ। ਚਾਹ ਪਾਣੀ ਪੀ ਕੇ ਫਿਰ ਤੋਂ ਰੈਡੀ ਹੋ ਗਏ ਆ, ਕਾਇਮ ਹੋ ਗਏ ਆ। ਮਤਲਬ ਹੁਣ ਭਾਈ ਡਲਹੌਜੀ ਆ ਕੇ ਰੁਕਣਾ, ਠੀਕ ਆ?
ਹਾਂ, ਓਕੇ ਰਿਪੋਰਟ ਕਰਨਾ।
ਹੁਣ ਸਿੱਧਾ ਹਿਮਾਚਲ 'ਚ ਡੀਜ਼ਲ ਦਾ ਰੇਟ ਹੈਗਾ ਵਾ 87.55। ਆਪਕੀ ਯਾਤਰਾ ਮੰਗਲਮੈ ਹੋ। ਲਓ ਵੀ ਭਾਈ, ਆਪਾਂ ਫਾਈਨਲੀ ਪਾਕਿਸਤਾਨ ਚ ਐਂਟਰ ਹੋ ਗਏ ਆ ਤੇ ਵੱਟਿਆਂ ਵੁੱਟਿਆਂ ਦਾ ਧਿਆਨ ਹੀ ਰੱਖਿਓ ਕਿ ਆ ਸਕਦਾ ਇੱਧਰੋਂ ਉੱਧਰੋਂ ਕਿਤੇ ਵੀ। ਗਾਈਸ, ਫਾਈਨਲੀ ਆਪਾਂ ਡਲਹੌਜੀ ਪਹੁੰਚ ਗਏ ਆ। ਸੀਟਾਂ ਚੇਂਜ ਹੋ ਗਈਆਂ ਵਾ ਕਿਉਂਕਿ ਭਾਈ ਹੁਣਾਂ ਨੂੰ ਉਲਟੀਆਂ ਹੁੰਦੀਆਂ ਆ, ਦੋਨੇ ਪਹਿਲੇ ਬੰਦਿਆਂ ਨੂੰ ਉਲਟੀਆਂ ਹੁੰਦੀਆਂ, ਤਾਂ ਕਰਕੇ ਭਰਾਵਾ ਮੈਂ ਤੇ ਟੋਪੀ ਭਾਈ ਪਿੱਛੇ ਆ ਗਏ ਆ। ਤੇ ਬਾਈ ਆ ਹੈਗਾ ਵਾ ਇੱਥੋਂ ਦਾ ਮੇਨ ਚੌਂਕ, ਮਤਲਬ ਗਾਂਧੀ ਚੌਂਕ।
ਨੀਚੇ ਨੀਚੇ।
ਗਾਂਧੀ ਚੌਂਕ। ਲਓ ਵੀ ਬਾਈ, ਲੋਕੇਸ਼ਨ ਤੇ ਪਹੁੰਚ ਗਏ ਆ ਹੋਟਲ। ਕਿੱਦਾਂ ਜੀ? ਆ ਜਾਓ।
ਓਏ ਜੈਕਟ ਵਗੈਰਾ ਪਾਉਣ ਤੋਂ ਬਾਅਦ ਕੌਫੀ ਹੁਣੀ ਆ ਚੁੱਕੇ ਆ, ਕੌਫੀ ਪੀਨੇ ਆ ਠੰਡ ਦਾ ਕਰਕੇ। ਦਾ ਵਿਊ ਚੈੱਕ ਕਰੋ ਮਾੜਾ, ਇੱਥੇ ਸੈਰ ਵਗੈਰਾ ਕਰਨੀ ਹੋਵੇ ਕਰ ਸਕਦੇ ਹਨਾ ਰਾਤ ਨੂੰ।
ਹਾਂ।
ਤੇ ਮਤਲਬ ਦਿਨ ਦਾ ਵਿਊ ਬਹੁਤ ਘੈਂਟ ਆ, ਉਹ ਸਾਰਾ ਦਿਖਦਾ ਹੁੰਦਾ ਏਰੀਆ ਹਨਾ, ਗ੍ਰੀਨ ਗ੍ਰੀਨ ਚਾਦਰ ਜਿਹੀ ਬਣੀ ਹੋਈ। ਇਹ ਅੱਜ ਦੀ ਰਾਤ ਆਪਾਂ ਸਪੈਂਡ ਕਰਾਂਗੇ ਬਲੂ ਹੈਵਨ ਹੋਟਲ ਦੇ ਵਿੱਚ ਹਨਾ। ਤੇ ਆ ਆਪਣੇ ਪ੍ਰਭ ਭਾਈ ਆ, ਜਲੰਧਰ ਤੋਂ ਹੀ ਆ, ਤੁਸੀਂ ਇਹਨਾਂ ਨੂੰ ਦੇਖਿਆ ਹੀ ਹੋਣਾ। ਤੇ ਇਹਨਾਂ ਨੇ ਹੋਟਲ ਲਿਆ ਵਾ ਇੱਥੇ ਲੀਜ਼ ਤੇ। ਹੋਟਲ ਮਤਲਬ ਇਹਨਾਂ ਦਾ ਹੀ ਆ, ਤਿਆਰੀ ਚੱਲਦੀ ਪਈ ਆ। ਤੇ ਮਾੜਾ ਦਿਖਾਓ ਭਾਈ ਕਿੱਦਾਂ ਸਿਸਟਮ ਆ। ਵਿਊ ਬਹੁਤ ਘੈਂਟ ਆ ਵੈਸੇ, ਮੈਂ ਦਿਨੇ ਦੇਖਿਆ ਹੋਇਆ ਵਾ, ਦਿਨੇ ਵੀ ਦਿਖਾਵਾਂਗੇ ਤੁਹਾਨੂੰ ਕੱਲ।
ਹਾਂਜੀ ਹਾਂਜੀ, ਆਜੋ।
ਆਹ ਰਿਸੈਪਸ਼ਨ ਆ, ਹਜੇ ਵੈਸੇ ਤਿਆਰ ਹੁੰਦਾ ਪਿਆ ਵਾ, ਵੈਸੇ ਮੈਂ ਕਿਹਾ ਦਿਖਾ ਦਈਏ ਮਾੜਾ। ਆਪਾਂ ਇੱਕ ਭਾਈ ਵੀਡੀਓ ਨਹੀਂ ਪਾਈ ਸੀਗੀ, ਉਹ ਜਿਹੜਾ ਡਰਾਈਵਰਾਂ ਦੇ ਮੈਨੂੰ ਗੱਡੀ 'ਚ ਸੌਣਾ ਪਿਆ ਸੀਗਾ, ਉਸ ਆਧਾਰ ਤੇ ਹਨਾ ਆਪਾਂ ਇਸ ਜਿਹੜਾ ਹੋਟਲ ਆ ਇਹਦੇ ਵਿੱਚ ਡਰਾਈਵਰਾਂ ਦਾ ਖਾਸ ਧਿਆਨ ਰੱਖਿਆ ਜਾਊਗਾ। ਇਦਾਂ ਹੀ ਓਪੀ ਭਾਈ ਹਨਾ? ਤੇ ਜਿਹੜਾ ਵੀ ਮੇਰਾ ਵੀਰ ਡਰਾਈਵਰ ਕਿਸੇ ਆਉਣਾ ਵਾ, ਇਹ ਨਹੀਂ ਕਿ ਕੋਈ ਐਕਸਟਰਾ ਕੋਈ ਚਾਰਜ, ਜਿੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਆਓ ਆਪਣਾ ਰੁਕੋ, ਜੋ ਵੀ ਆ ਮਤਲਬ ਲੋਕੇਸ਼ਨ ਵਗੈਰਾ ਮੈਂ ਪਾ ਦੂੰਗਾ। ਤੇ ਡਰਾਈਵਰਾਂ ਦਾ ਖਾਸ ਧਿਆਨ ਰੱਖਿਆ ਜਾਊਗਾ, ਗੱਡੀ 'ਚ ਨਹੀਂ ਸੌਣ ਦੇਣਾ ਭਾਈ ਉਹਨਾਂ ਨੇ ਕੋਈ।
ਮੈਂ ਜਿਹੜਾ ਆਪਾਂ ਗੱਲ ਕਹੀ ਸੀ ਸਰਪ੍ਰਾਈਜ਼ ਦਾ, ਉਹ ਆਹੀ ਸਰਪ੍ਰਾਈਜ਼ ਆ।
ਅੱਛਾ, ਤੇ ਬਾਈ ਚੈੱਕ ਕਰੋ, ਬਾਕੀ ਕਮੈਂਟਾਂ 'ਚ ਤੁਸੀਂ ਦੱਸਣਾ ਕਿੱਦਾਂ ਸਾਫ ਸੁਥਰਾ ਵਾ ਕੰਮ ਕਿ ਨਹੀਂ। ਮੇਰੇ ਵੱਲੋਂ ਓਕੇ ਰਿਪੋਰਟ ਆ ਬਾਈ।
ਆਹ ਮਨਦੀਪ ਭਾਈ ਆ।
ਅੱਛਾ, ਆਹੋ ਸੱਚ, ਇਹ ਮਨਦੀਪ ਭਾਈ ਆ।
ਦੀਪ ਭਾਈ ਆ ਇਹ।
ਦੀਪ ਭਾਈ ਮਿਲਿਆ ਹੈ ਭਾਈ ਨੂੰ ਪਹਿਲਾਂ ਮੈਂ।
ਇਹ ਰੂਮ ਨੇ super deluxe.
Super deluxe family ਲਈ ਬਈ। ਬੈੱਡ ਲੱਗਾ ਹੋਇਆ, ਇੱਕ ਅੱਧਾ ਗੱਦਾ ਵੀ ਵਿਛ ਜੂਗਾ ਨਾ?
ਹਾਂ ਹਾਂ।
ਨਾਲ ਜੇ ਐਕਸਟਰਾ ਚਾਹੀਦਾ ਤੁਹਾਨੂੰ।
ਦੋ ਗੱਦੇ ਐਕਸਟਰਾ ਲੱਗ ਜਾਣਗੇ।
ਤੇ ਬਾਲਕਨੀ ਵਿਊ ਚੈੱਕ ਕਰੋ ਮਾੜਾ।
ਬਾਲਕਨੀ
ਜਿਹੜੇ ਬਾਈ ਪੈਗ ਪੁੱਗ ਲਾਉਣ ਦਾ ਸ਼ੌਕੀਨ ਆ, ਇੱਥੇ ਟੇਬਲ ਰੱਖੋ ਆਰਾਮ ਨਾਲ, ਸਾਹਮਣੇ ਆਪਣਾ ਵਿਊ ਇੰਜੋਏ ਕਰੋ। ਵਾਸ਼ਰੂਮ ਬਾਈ ਚੈੱਕ ਕਰੋ, ਨੀਟ ਐਂਡ ਕਲੀਨ, ਮਤਲਬ ਆਂਡਾ ਪੀਸ।
ਇਹਦੇ ਨਾਲ ਵੀ ਬਾਲਕਨੀ ਅਟੈਚ ਹੈ।
ਓਕੇ।
ਇੱਥੇ ਕੀ ਹੈ, ਬਾਲਕਨੀ ਵਾਲੇ ਰੂਮ ਦੀ ਵੈਲਿਊ ਹੈ।
ਹਾਂਜੀ ਹਾਂਜੀ ਹਾਂਜੀ, ਉਹ ਇਹੀ ਫੀਲ ਤੇ ਲੈਣ ਆਉਂਦੇ ਬੰਦੇ ਹਨਾ।
ਲੋਕੀ ਆਪਣਾ ਇੱਥੇ ਬਹਿ ਕੇ ਸੈਪਰੇਟ ਬ੍ਰੇਕਫਾਸਟ ਕਰਨ, ਡਿਨਰ ਕਰਨ, ਲੰਚ ਕਰਨ।
ਬਸ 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 ਬਸ। ਨਹੀਂ, ਵਧੀਆ ਭਾਜੀ। ਤੇ ਬਾਈ ਹਿਮਾਚਲ ਵਿੱਚ ਨਾ ਹੋਟਲਾਂ 'ਚ ਮੇਨ ਮਤਲਬ ਮਾਇਨੇ ਰੱਖਦੀ ਆ ਪਾਰਕਿੰਗ, ਕਿਉਂਕਿ ਰੋਡ ਤੇ ਗੱਡੀਆਂ ਲੱਗਣ ਨਹੀਂ ਦਿੰਦੇ, ਵਨ ਵੇ ਕੀਤੇ ਹੋਏ ਇਹਨਾਂ ਨੇ। ਮੰਨ ਲਓ ਰੋਡ ਤੇ ਗੱਡੀ ਲੱਗ ਗਈ ਤੇ ਨਾਲੇ ਚੱਕ ਕੇ ਲੈ ਜਾਣੀ ਉਹਨਾਂ ਨੇ ਤੁਹਾਡੀ, ਹਨਾ। ਆਹ ਸਾਰਾ ਏਰੀਆ ਪਾਰਕਿੰਗ ਏਰੀਆ ਵਾ। ਮੇਰੇ ਹਿਸਾਬ ਨਾਲ 10-15 ਗੱਡੀਆਂ ਲੱਗ ਜੂਗੀਆਂ ਆਰਾਮ ਨਾਲ।
10-15 ਗੱਡੀਆਂ ਦੀ ਪਾਰਕਿੰਗ। ਇਹ ਰਿਸੈਪਸ਼ਨ ਏਰੀਆ ਬਣ ਰਿਹਾ ਹੁਣ ਨਵਾਂ, ਇਹਦੇ ਨਾਲ ਹੀ ਡਰਾਈਵਰ ਰੂਮ ਬਣ ਰਿਹਾ।
ਬਸ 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 ਬਾਈ, ਬਸ ਸਾਡਾ ਭਾਈ ਖਾਸ ਖਾਸ ਧਿਆਨ ਰੱਖ ਲਿਓ ਗਰੀਬ ਬੰਦੇ ਦਾ।
ਕੋਈ ਚੱਕਰ ਨਹੀਂ ਭਾਈ, ਜਦੋਂ ਮਰਜ਼ੀ ਆਓ, ਰੋਟੀ ਪਾਣੀ, ਗੱਡੀ ਖੜਾਉਣ ਦੀ ਫੈਸਿਲਿਟੀ, ਨਹਾਉਣ ਧੋਣ ਦੀ ਫੈਸਿਲਿਟੀ, ਗੱਡੀ ਧੋਣ ਦੀ ਫੈਸਿਲਿਟੀ ਸਾਰੀਆਂ ਮਿਲਣਗੀਆਂ।
ਲਓ ਵੀ ਬਾਈ, ਪੂਰਾ ਪ੍ਰੋ ਲੈਵਲ ਵਾਲੀਆਂ ਫੈਸਿਲਿਟੀਆਂ ਮਿਲ ਰਹੀਆਂ ਵਾ।
ਕੋਈ ਦਿੱਕਤ ਨਹੀਂ।
ਤੇ ਹੋਰ ਮੰਨ ਲਓ ਜੇ ਇੱਥੇ ਗੱਡੀ ਅਵੇਲੇਬਲ ਚਾਹੀਦੀ, ਤੁਸੀਂ ਕਰਾ ਦੋਗੇ ਉਹਨਾਂ ਨੂੰ?
ਹਾਂ ਹਾਂ, ਬੜੇ ਆਰਾਮ ਨਾਲ।
ਮੰਨ ਲਓ ਅੱਗੇ ਕਿਸੇ ਨੇ ਖਜਿਆਰ ਜਾਣਾ ਵਾ, ਪਰ ਉਹ ਆਪਣੀ ਗੱਡੀ ਇੱਥੇ ਲਾ ਕੇ ਜਾਣਾ ਚਾਹੁੰਦਾ।
ਵਧੀਆ ਲਿੰਕ ਨੇ। ਇੱਥੇ ਲਾ ਕੇ ਜਾਓ, ਟੈਕਸੀ ਸਰਵਿਸ ਇੱਥੇ 24 ਘੰਟੇ ਹੈ।
ਕੁੱਲ ਕਹਿਣ ਦਾ ਭਾਵ ਇਹੀ ਆ ਕਿ ਯਾਰ ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲ ਜੂਗੀ। ਤੇ ਸਕਰੀਨ ਤੇ ਨੰਬਰ ਦਿੱਤਾ ਹੈ, ਤੁਸੀਂ ਸੰਪਰਕ ਕਰ ਸਕਦੇ ਆ। ਲੋਕੇਸ਼ਨ ਵਗੈਰਾ ਮੈਂ ਮੈਂਸ਼ਨ ਕਰ ਦਿੰਨਾ। ਤੁਸੀਂ ਜਦੋਂ ਵੀ ਜਲੰਧਰੋਂ ਤੁਰਨਾ, ਇੱਕ ਵਾਰੀ ਫੋਨ ਕਰ ਲਿਓ ਕਿ ਭਾਈ ਸਾਡਾ ਰੂਮ ਰੱਖ ਲਿਓ।
ਅਸੀਂ ਆ ਰਹੇ ਆਂ ਰਾਤ ਬਰਾਤੇ, ਜਿਹੜੇ ਟਾਈਮ ਵੀ ਆਓ ਤੁਹਾਨੂੰ ਮਤਲਬ ਪਿਕਅਪ ਕਰ ਲੈਣਗੇ, ਜੇ ਨਹੀਂ ਪਤਾ ਲੱਗਦਾ ਚੌਂਕ ਤੋਂ ਲੈ ਜਾਊਗਾ
24 ਘੰਟੇ ਜਦੋਂ ਮਰਜ਼ੀ। ਬੱਸ ਸਟੈਂਡ ਤੋਂ ਤੁਹਾਨੂੰ ਪਿਕ ਕਰ ਲਾਂਗੇ, ਬੱਸ ਸਟੈਂਡ ਤੋਂ।
ਬਸ ਬਸ, ਬਾਕੀ ਲੋਕੇਸ਼ਨ ਅੱਜ ਕੱਲ੍ਹ ਹੈਗੀ ਆ ਸਾਰੇ।
ਇੱਥੇ ਹੋਟਲ ਦੀ ਪ੍ਰਾਈਵੇਟ ਗੱਡੀ ਆ, ਕਿਸੇ ਨੂੰ ਛੱਡ ਕੇ ਆਣਾ, ਜੇ ਕੋਈ ਬੰਦਾ ਬੱਸ ਤੇ ਵੀ ਆਉਂਦਾ, ਅਸੀਂ ਛੱਡਣ ਦੀ ਫੈਸਿਲਿਟੀ, ਲੈ ਕੇ ਆਉਣ ਦੀ ਫੈਸਿਲਿਟੀ ਵੀ ਦਵਾਂਗੇ।
ਲਓ ਵੀ, ਹੋਰ ਕੀ ਚਾਹੀਦਾ?
ਹੋਟਲ ਦੀ ਗੱਡੀ
ਬੰਦਾ ਹੀ ਆ ਇੱਕ, ਉਹ ਵੀ ਨਾਲ ਭੇਜ ਦਿਓ ਕਰੋ ਭਾਈ। ਨਹੀਂ ਨਹੀਂ ਭਾਈ, ਬਹੁਤ ਵਧੀਆ ਭਾਈ, ਬਹੁਤ ਬਹੁਤ ਵਧਾਈਆਂ।
ਧੰਨਵਾਦ ਵੀਰੇ।
ਸਾਰੀ ਜਾਂਦਾ ਚੱਲੀ ਆ ਰੋਟੀ ਖਾਣ, ਭੁੱਖ ਲੱਗੀ ਹੋਣੀ ਭਾਈ ਤੁਹਾਨੂੰ ਵੀ, ਹਨਾ? ਹਾਂਜੀ ਹਾਂਜੀ, ਬਿਲਕੁਲ। ਚਲੋ ਯਾਰ, ਰੋਟੀ ਖਾ ਕੇ ਆਉਂਦੇ। ਭਾਈ ਜੈਕਟ ਵਗੈਰਾ ਲੈ ਆਉਣੀ ਆ ਵੀ ਭਾਈ, ਜੈਕਟ ਹੀ ਨਹੀਂ ਲੈ ਕੇ ਆਏ, ਹਨਾ? ਮਹਾਰਾਜ, ਇਹ ਡਲਹੌਜੀ ਆ, ਇੱਥੇ ਠੰਡ ਵਗੈਰਾ ਤਾਂ ਨਾਰਮਲ ਹੋਣੀ ਹੀ ਹੋਣੀ ਰਾਤ ਨੂੰ, ਹਨਾ?
ਮੈਨੂੰ ਤਾਂ ਲੱਗਾ ਗਰਮੀ ਹੋਣੀ।
ਨਹੀਂ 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 ਭਾਈ, ਨਹੀਂ, ਗਰਮੀਆਂ ਵਿੱਚ ਵੀ ਭਾਈ ਇੱਦਾਂ ਹੀ ਠੰਡ ਹੀ ਹੁੰਦੀ ਰਾਤ ਨੂੰ, ਹੋ ਹੀ ਜਾਂਦੀ ਲਗਭਗ।
11ਵਾਂ ਮਹੀਨਾ ਚੱਲ ਰਿਹਾ ਇਸ ਵੇਲੇ। ਨਹੀਂ, ਮੈਂ ਪਹਿਲੀ ਵਾਰੀ ਆਇਆ ਨਾ ਭਾਜੀ।
ਹਾਂ, ਹੋ ਸਕਦਾ ਤਾਂ ਕਰਕੇ, ਹਨਾ?
ਮੈਨੂੰ ਪਤਾ ਨਹੀਂ ਸੀ। ਆਪਾਂ ਤਾਂ ਘਰੋਂ ਨਹੀਂ ਆਏ
ਅਸੀਂ ਤਾਂ ਭਰਾਵਾ ਘਰੋਂ ਤੁਰਨ ਲੱਗੇ ਜੈਕਟ। ਇੱਕ ਉਹ i20 ਅੱਗੇ ਜਾ ਰਹੀ ਆ, ਉਹਨਾਂ ਨੂੰ ਵੀ ਪਤਾ ਹੋਣਾ ਰਸਤੇ ਆ ਕਿੱਥੇ ਕਿੱਥੋਂ ਰੋਟੀ ਖਾਣੀ ਆ। ਅਸੀਂ ਤਾਂ ਭਰਾਵਾ ਮਗਰ ਮਗਰ ਜਾਣਾ ਵਾ। ਤੇ ਬਾਈ ਰੋਟੀ ਖਾਣ ਲਈ ਰੁਕੇ ਆ ਹੋਟਲ, ਕੀ ਨਾਮ ਆ? ਆਹ ਦੇਖੋ, ਮੋਂਗਸ। ਉਹ ਵੀ ਭਾਈ ਉਹਨਾਂ ਨੇ ਜੈਕਟ ਦੇ ਦਿੱਤੀ ਆ ਕਹਿੰਦੇ, ਪਰ ਇੱਕ ਵਾ ਨਾ, ਦੋ ਲੈ ਕੇ ਆਏ ਹੋਣੇ ਘਰੋਂ। ਹਾਂ।
ਅਸੀਂ ਜੱਫੀਆਂ ਪਾ ਲਾਂਗੇ।
ਏਦਾਂ ਕਰੋ, ਅੱਕੜ ਬੱਕੜ ਬੰਬੇ ਬੋ ਕਰ ਲਓ। ਆ ਵੀ ਬਈ ਲੱਕੜ ਦਾ ਹੀ ਬਣਿਆ ਹੋਇਆ ਸਾਰਾ, ਹਨਾ?
ਅੱਧੀ ਰੂਮ ਚ।
ਬੜਾ ਵਧੀਆ ਫੀਲ ਆ ਨਾ ਲੱਕੜ ਦਾ ਜਦੋਂ ਉੱਪਰ। ਬ੍ਰੋ, ਰੋਟੀ ਪਾਣੀ ਸਾਡਾ ਡਨ ਹੋ ਗਿਆ ਵਾ, ਹੁਣ ਸੌਣ ਦੀ ਤਿਆਰੀ ਕਰੀਏ ਯਾਰ। ਬਈ ਚੈੱਕ ਕਰੋ, ਰਾਤ ਨੂੰ ਇੱਕ ਹਿਸਾਬ ਦਾ ਜੰਗਲ ਵਿੱਚੋਂ ਹੀ ਲੰਘ ਰਹੇ ਆ। ਜਾਨਵਰ ਜਨੂਵਰ ਇਦਾਂ ਹੀ ਤੁਰਦੇ ਫਿਰਦੇ ਰਹਿੰਦੇ। ਤੇਂਦੂਆ ਤੂੰਦੂਆ ਤਾਂ ਨਾਰਮਲ ਹੀ ਆ ਇੱਥੇ, ਹਨਾ ਬਈ?
ਹਾਂਜੀ ਹਾਂਜੀ।
ਜੰਗਲੀ ਭਾਲੂ ਹੈਗੇ ਆ, ਪਰ ਉਹ ਜ਼ਿਆਦਾ ਡੀਪ ਰਹਿੰਦੇ ਆ ਮੇਰੇ ਹਿਸਾਬ ਨਾਲ। ਇੱਧਰ ਵੀ ਕੋਈ ਨਹੀਂ ਗਾ ਆਸੇ ਪਾਸੇ ਦੇਖਦਾ। ਚੈੱਕ ਕਰੋ, ਹਨੇਰਾ ਹੀ ਹਨੇਰਾ। ਚਲੋ ਵੀ ਬਾਈ, ਫਾਈਨਲੀ ਭਾਈ ਹੁਣਾਂ ਦੇ ਫਲੈਟ ਪਹੁੰਚ ਗਏ ਤੇ ਗੱਡੀ ਟਿਕਾਣੇ ਲਾਤੀ ਆ। ਹੁਣ ਝੱਟ ਕਰਾਂਗੇ ਰੈਸਟ। ਫਲੈਟ ਸਾਰਾ ਲੱਕੜ ਦਾ, ਲੱਕੜ ਦੇਵਦਾਰ ਦੀ ਲੱਕੜ ਨਾਲ ਬਣਿਆ ਹੋਣਾ ਨਾ। ਸਮੈਲ ਕਿੰਨੀ ਸੋਹਣੀ ਲੱਕੜ ਦੀ, ਹਨਾ? ਵਧੀਆ ਸੈਟਅਪ ਕੀਤਾ ਹੋਇਆ ਬਾਈ। ਗੁੱਡ ਮਾਰਨਿੰਗ, ਅਗਲਾ ਦਿਨ ਤੇ ਸਾਰੇ ਰੂਮ ਚੋਂ ਰੈਡੀ ਹੋ ਕੇ ਨਿਕਲ ਚੁੱਕੇ ਆ, ਆਪਾਂ ਵੀ ਰੈਡੀ ਹੋ ਕੇ ਨਿਕਲ ਚੁੱਕੇ ਆ। ਤੇ ਦੇਖਦੇ ਹਾਂ ਕਿ ਅਸੀਂ ਕੀ ਹਿਸਾਬ ਕਿਤਾਬ ਕਰਨਾ। ਹਾਂਜੀ, ਸਤਿ ਸ੍ਰੀ ਅਕਾਲ ਮਹਾਰਾਜ ਸਾਰਿਆਂ ਨੂੰ। ਕਿੱਦਾਂ ਜੀ? ਉਹ ਬਾਕੀ ਜਨਤਾ ਅੱਧੀ ਉੱਧਰ ਖੜੀ ਧੁੱਪ ਸੇਕਦੀ ਪਈ। ਹੋਰ ਜੀ, ਰਾਤੀ ਸਟੇ ਬਾਈ ਹੋਟਲ ਰੂਮ 'ਚ ਨਹੀਂ ਕੀਤੀ ਸੀ, ਭਾਈ ਹੁਣਾਂ ਨੇ ਫਲੈਟ ਲਏ ਹੋਏ ਇੱਥੇ ਲਾਗੇ ਰੈਂਟ ਤੇ, ਉੱਥੇ ਕੀਤੀ ਆ। ਹੁਣ ਜਿਹੜਾ ਦੂਸਰਾ ਹੋਟਲ ਲਿਆ ਵਾ ਭਾਈ, ਉੱਧਰ ਚੱਲੇ ਆ ਭਾਈ ਹੁਣਾਂ ਨੇ। ਇੱਕ ਤੇ ਇਹ ਵਾ ਬਲੂ ਹੈਵਨ, ਇੱਕ ਹੋਰ ਆਪਣੇ ਭਾਈ ਹੁਣਾਂ ਨੇ ਦੂਸਰਾ ਹੋਟਲ ਲਿਆ ਵਾ, ਉਹ ਕਿਹੜਾ ਵਾ, ਆਜੋ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਲੰਗੂਰ ਚੈੱਕ ਕਰੋ, ਲੰਗੂਰ।
ਉਹ ਭਾਈ ਹੁਣੀ ਅੱਗੇ ਜਾਂਦੇ ਪਏ ਆ ਹੋਟਲ ਤੇ ਲੈ ਕੇ ਜਾਣ ਲਈ। ਆਪਾਂ ਨੂੰ ਤਾਂ ਨਹੀਂ ਪਤਾ ਲੱਗਣਾ ਇਹ ਰਸਤੇ ਦਾ, ਹਨਾ?
ਨਾ ਨਾ, ਆਪਾਂ ਨੂੰ ਤਾਂ ਮੈਪ ਹੀ ਆ ਜੇ।
ਆਹ ਮਸ਼ੀਨਾਂ ਭਲਾ ਕਾਹਲੀ ਆ ਇਹ ਜੇ ਬਰਫ਼ ਵਗੈਰਾ ਹਟਾਉਣ ਲਈ? ਮਸ਼ੀਨਾਂ ਮਸ਼ੂਨਾਂ ਨਾਲ ਹੀ ਰੱਖੀਆਂ ਹੋਈਆਂ। ਆਪਾਂ ਪਹੁੰਚ ਗਏ ਆ ਜਸ ਭਾਈ ਹੁਣਾਂ ਦੇ ਦੂਸਰੇ ਹੋਟਲ ਤੇ। ਭਾਈ, ਇਹਦਾ ਕੀ ਨਾਮ ਆ?
ਡਲਹੌਜ਼ੀ ਵਿਊ।
ਸੁਭਾਸ਼ ਚੌਂਕ ਦੇ ਕੋਲ ਹੀ ਆ। ਆਹ ਪਾਰਕਿੰਗ ਏਰੀਆ ਵਾ, ਮੈਂ ਕਿਹਾ ਪਹਿਲਾਂ ਹੀ ਦਿਖਾ ਦਾਂ ਤੁਹਾਨੂੰ, ਪਾਰਕਿੰਗ ਹੈਗੀ ਆ।
ਕੰਮ ਚੱਲਦਾ ਥੋੜਾ ਹਜੇ।
ਕੰਮ ਔਨ the ਵੇ, ਮਤਲਬ ਚੱਲਦਾ ਪਿਆ, ਥੋੜਾ ਹੀ ਰਹਿ ਗਿਆ ਬਸ। ਅੱਛਾ, ਇੱਥੇ ਵੀ ਗਾਰਡਨ ਬਣੂਗਾ ਹਨਾ?
ਲਾਨ ਬਣੂਗਾ।
ਲਾਨ ਏਰੀਆ। ਤੇ ਆਹ ਹੈਗਾ ਬਾਲਕਨੀ ਵਿਊ, ਜਿਹੜਾ ਦੂਸਰਾ ਹੋਟਲ ਆ ਭਾਈ ਹੁਣਾਂ ਦਾ, ਡਲਹੌਜ਼ੀ ਵਿਊ।
ਇਹ ਸਾਹਮਣੇ ਸਾਰੇ ਸ਼੍ਰੀਨਗਰ ਦੇ ਪਹਾੜ ਨੇ, ਲੇਹ ਲਦਾਖ ਤੇ ਸ਼੍ਰੀਨਗਰ।
ਵਾਕਈ ਹੋਟਲ ਦਾ ਨਾਮ ਹੀ ਡਲਹੌਜ਼ੀ ਵਿਊ ਆ ਤੇ ਵਿਊ ਹੀ ਡਲਹੌਜ਼ੀ ਵਾਲਾ ਫੀਲ ਦੇ ਰਿਹਾ ਹਨਾ।
ਸਾਰਾ ਡਲਹੌਜ਼ੀ ਦਿਖਦਾ
ਤੇ ਇਹ ਤੁਹਾਨੂੰ ਦੱਸਿਆ ਹੀ ਆ, ਬਣਦਾ ਪਿਆ, ਹਜੇ 10-15 ਦਿਨਾਂ ਤੱਕ ਰੈਡੀ ਹੋ ਜਾਣਾ ਵਾ। ਪਰ ਫਿਰ ਵੀ ਹੁਣ ਜੇ ਤੁਸੀਂ 2 ਜਾਂ 3 ਮਹੀਨੇ ਬਾਅਦ ਆਉਂਗੇ, ਉਦੋਂ ਤੱਕ ਰੈਡੀ ਹੋ ਜਾਣਾ ਵਾ।
ਨਾ ਨਾ,
ਜਦੋਂ ਤੱਕ ਸਕੂਲਾਂ ਦੀਆਂ ਛੁੱਟੀਆਂ ਹੋਣੀਆਂ।
ਬਸ 10
ਮਤਲਬ ਨਹੀਂ ਨਹੀਂ, ਮੰਨ ਲਓ ਜੇ 2-3 ਮਹੀਨੇ ਬਾਅਦ ਕਿਸੇ ਨੇ ਵੀਡੀਓ ਦੇਖੀ ਆ, ਉਦੋਂ ਤੱਕ ਰੈਡੀ ਹੋਊਗਾ ਬਾਈ।
ਇੱਕ ਹੋਰ ਦੱਸਦਾ, ਇੱਥੇ ਡਲਹੌਜ਼ੀ 'ਚ ਕਿਸੇ ਕੋਲ ਵੀ ਪਾਰਕ ਨਹੀਂ ਹੈਗਾ ਹੋਟਲ ਦੇ ਵਿੱਚ।
ਅੱਛਾ।
ਇੱਕ ਵੀ ਹੋਟਲ 'ਚ
ਪਾਰਕ ਪਲੱਸ ਪਾਰਕਿੰਗ ਨਹੀਂ, ਪਾਰਕਿੰਗ ਵੀ ਚਲੋ ਹੋਊਗੀ।
ਕੈਫੇ ਵੀ ਬਣਾ ਰਹੇ ਆ ਆਪਾਂ, ਕੈਫੇ ਦਿਖਾਨੇ ਆ, ਆਜੋ। ਇਹ ਬਣਨੀ ਆ ਆਪਣੀ 4 ਸਟਾਰ ਪ੍ਰਾਪਰਟੀ।
ਹਾਂਜੀ।
ਇਹ ਵਾਲੀ ਪ੍ਰਾਪਰਟੀ ਆਪਣੀ 4 ਸਟਾਰ ਪ੍ਰਾਪਰਟੀ ਬਣਨੀ ਆ ਪੂਰੀ।
ਅੱਛਾ।
ਆ ਕੈਫੇ ਏਰੀਆ ਬਣ ਰਿਹਾ।
ਲਓ ਵੀ, ਓਪਨ ਕੈਫੇ ਏਰੀਆ। ਇੱਕ ਵਾਰੀ ਵਾਈਡ ਐਂਗਲ ਦਿਖਾਉਣਾ ਤੁਹਾਨੂੰ ਹੋਟਲ ਦਾ, ਡਲਹੌਜ਼ੀ ਵਿਊ। ਅੱਛਾ, ਇੱਥੇ ਕੈਫੇ ਬਣੂਗਾ, ਉੱਥੇ ਬਣੂਗਾ ਲਾਨ ਏਰੀਆ, ਮਤਲਬ ਪਾਰਕ ਵਗੈਰਾ। ਤੇ ਇਹ ਤੋਂ ਉੱਪਰ ਹੈਗੀ ਆ ਪਾਰਕਿੰਗ, ਛੱਤ ਤੇ ਪਾਰਕਿੰਗ ਆ। ਆਹ ਸੁਭਾਸ਼ ਚੌਂਕ ਵੱਲੋਂ ਆਉਂਦੀ ਪਈ ਆ ਰੋਡ, ਆਹ ਵਾਲੀ ਸਾਹਮਣੇ ਜਿਹੜੀ।
ਪਹਿਲਾ ਹੋਟਲ ਆਪਣਾ ਹੀ ਆ।
ਪਹਿਲਾ ਹੋਟਲ ਭਾਈ ਹੁਣਾਂ ਦਾ ਹੀ ਆ। ਚਲੋ ਵੀ ਬਾਈ, ਅਚਾਨਕ ਪ੍ਰੋਗਰਾਮ ਬਣ ਗਿਆ ਵਾ ਲੇਕ ਤੇ ਜਾਣ ਦਾ, ਚਮੇਰਾ ਲੇਕ ਤੇ, ਹਨਾ? ਚਮੇਰਾ ਲੇਕ ਆਪਾਂ ਪਹਿਲਾਂ ਵੀ ਵਲੌਗਾਂ 'ਚ ਦਿਖਾਇਆ ਹੋਇਆ ਵਾ ਤੁਹਾਨੂੰ, ਅੱਜ ਫਿਰ ਤੁਹਾਨੂੰ ਦਿਖਾ ਦਿੰਨੇ ਆ ਲਾਗੇ ਬੰਨੇ ਘੁੰਮਣ ਵਾਲੀ ਜਗ੍ਹਾ। ਅੱਛਾ, ਇੱਥੇ ਲੈ ਕੇ ਆਏ ਕੁਲਚੇ ਖਾਣ ਲਈ।
ਹਾਂ, ਹਿਮਾਚਲ ਦੇ ਸਪੈਸ਼ਲ ਕੁਲਚੇ। ਕੁਲਚੇ ਲਗਾਓ ਭਈਆ, ਅੱਠ।
ਕੁਲਚੇ ਨਹੀਂ, ਬੰਦ, ਠੀਕ ਠੀਕ।
ਹਾਂ, ਉਹੀ ਸਾਡੇ ਲਈ ਤਾਂ ਕੁਲਚੇ ਹੀ ਆ।
ਹਾਂ, ਇਹ ਕੀ ਕਹਿੰਦੇ ਆ?
ਆ ਜਾ ਥੱਲੇ ਉਤਰਨੇ। ਬੰਦ।
ਬੰਦ। ਵੀ ਚੋਬਰ ਫਿਰ ਤੋਂ ਕਾਇਮ ਹੋਣ ਲੱਗੇ ਆ, ਆਪਣੀਆਂ ਆਪਣੀਆਂ ਡਰਿੰਕਾਂ ਚੱਕ ਲਈਆਂ ਸਾਰਿਆਂ ਨੇ। ਭਾਈ ਮੌਨਸਟਰ ਪੀਣ ਲੱਗੇ ਆ, ਉਹ ਭਾਈ ਵੀ ਮੌਨਸਟਰ ਪੀਣ ਲੱਗੇ ਆ, ਭਾਈ ਹੁਣੀ ਪ੍ਰੈਡੇਟਰ ਪੀਣ ਲੱਗੇ ਆ। ਭਾਈ ਰੇਂਜ ਰੋਵਰ ਆਪਾਂ ਚਲਾ ਕੇ ਦੇਖਦੇ ਆ ਕੀ ਸਵਾਦ ਆ, ਕੀ ਫੀਲ ਆ, ਅੱਗੇ ਬਹਿ ਕੇ ਦੇਖਦੇ ਆ। ਬਾਈ ਦਨੇਰੇ ਤੋਂ ਉਹ ਇੱਧਰ ਨੂੰ ਮੁੜਨਾ ਬਾਈ। ਬਾਈ ਤੇ ਆਹ ਰਸਤਾ ਵਾ ਬਾਈ ਮਿੰਨੀ ਗੋਆ ਜਾਣ ਲਈ। ਦਨੇਰੇ ਤੋਂ ਡਲਹੌਜ਼ੀ ਵਾਲੇ ਰੋਡ ਤੋਂ ਆਹ ਗੇਟ ਜੇ ਦੇਖ ਕੇ ਮੁੜ ਜਿਓ। ਇਹ ਤੋਂ ਅੱਗੇ ਤੁਹਾਨੂੰ ਮੈਂ ਦੱਸਦਾ ਕਿੱਥੇ ਜਾ ਕੇ ਕੀ ਹੋਣਾ। ਬਾਈ ਮਿੰਨੀ ਗੋਆ ਵਾਲੀ ਸਾਈਡ ਤੇ ਰਸਤੇ ਵਿੱਚ ਪੁਲ ਆਊਗਾ ਇੱਕ, ਮੈਂ ਕਹਿੰਦਾ ਤੁਸੀਂ ਐਕਸਪੈਕਟ ਨਹੀਂ ਕਰਨਾ ਕਿ ਇੱਥੇ ਵੀ ਇਦਾਂ ਦਾ ਪੁਲ ਹੋ ਸਕਦਾ ਵਾ ਹਿਮਾਚਲ 'ਚ। ਸੀਟ ਬੈਲਟ ਲਾ ਲਈਏ ਕਿਉਂਕਿ ਅੱਗੇ ਨਾਕਾ ਹੋ ਸਕਦਾ। ਤੇ ਬਾਈ ਚੈੱਕ ਕਰੋ, ਤਾਰਾਂ ਵਾਲਾ ਪੁਲ ਵਾ, ਹਨਾ ਬਾਈ? ਬਾਕੀ ਸਾਰੀਆਂ ਗੱਲਾਂ ਛੱਡੋ, ਵਿਊ ਚੈੱਕ ਕਰੋ।
ਤਾਂ ਭਾਈ, ਜਿੰਨੀ ਜਲਦੀ ਇਹ ਵੀਡੀਓ ਨੂੰ 10K like ਮਿਲੂਗੇ, ਉਨੀ ਜਲਦੀ ਆਪਾਂ ਅਗਲਾ ਪਾਰਟ ਅਪਲੋਡ ਕਰਾਂਗੇ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਨੈਕਸਟ ਪਾਰਟ 'ਚ। ਧੰਨਵਾਦ, ਸਤਿ ਸ੍ਰੀ ਅਕਾਲ।